ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਭਾਜੀ।
ਹਾਂਜੀ ਭਾਈ ਸਾਹਿਬ, ਤੁਸੀਂ ਅੱਜ ਦੱਸੋਗੇ, ਅਸੀਂ ਲੰਡਨ 'ਚ ਇੱਥੇ ਬੈਠੇ, ਤੁਸੀਂ ਕਿੱਥੇ ਆ ਇਸ ਵੇਲੇ ਪੰਜਾਬ 'ਚ ਬੈਠੇ?
ਭਾਈ ਸਾਹਿਬ, ਅਸੀਂ ਖੂਈਆ ਸਰਵਰ, ਜ਼ਿਲ੍ਹਾ ਫਾਜ਼ਿਲਕਾ, ਇੱਥੇ ਬੈਠੇ ਹਾਂ। ਇੱਥੇ ਜਿਹੜੀ ਲਾਇਬ੍ਰੇਰੀ ਚੱਲ ਰਹੀ ਇਹਨਾਂ ਦੀ, ਕਾਫੀ ਬੱਚਿਆਂ ਨੇ ਇੱਥੋਂ ਨੌਕਰੀਆਂ ਪ੍ਰਾਪਤ ਕੀਤੀਆਂ। ਇਹ ਰੋਮਲ ਜੀ ਆਪਣੇ ਨਾਲ ਇਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਦੇ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਮੇਰਾ ਨਾਮ ਰੋਮਿਲ ਹੈ ਜੀ, ਮੈਂ ਪਿੰਡ khuia sarvar ਦਾ ਹੀ ਵਸਨੀਕ ਹਾਂ ਤੇ ਮੈਂ ਵੀ ਇਸ ਲਾਇਬ੍ਰੇਰੀ ਦਾ ਹੀ ਵਿਦਿਆਰਥੀ ਹਾਂ ਜੀ। ਇਹ ਲਾਇਬ੍ਰੇਰੀ ਅਸੀਂ ਤਿੰਨ ਚਾਰ ਸਾਲ ਪਹਿਲਾਂ ਸ਼ੁਰੂ ਕਰੀ ਸੀ ਜੀ, ਪਿੰਡ ਦੇ ਹੀ ਸਹਿਯੋਗ ਦੇ ਨਾਲ, ਸਟੂਡੈਂਟ ਦੇ ਸਹਿਯੋਗ ਦੇ ਨਾਲ ਜੀ। ਇਸ ਪਿੰਡ ਦੇ ਵਿੱਚ ਕੋਈ ਲਾਇਬ੍ਰੇਰੀ ਨਹੀਂ ਸੀਗੀ, ਬਟ ਕਈ ਜਿਹੜੇ ਮੀਡੀਓਕਰ ਫੈਮਿਲੀਜ਼ ਦੇ ਜਵਾਕ, ਉਹਨਾਂ ਨੂੰ ਨੀਡ ਲੱਗੀ ਜੀ ਲਾਇਬ੍ਰੇਰੀ ਦੀ। ਤਾਂ ਅਸੀਂ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਕੁਝ ਸਟੂਡੈਂਟਸ ਨੇ ਆਪ ਨੇ, ਇਹ ਸਰਕਾਰੀ ਬਿਲਡਿੰਗ ਫ੍ਰੀ ਪਈ ਸੀ, ਇਹਦੇ ਵਿੱਚ ਅਸੀਂ ਆਪਦੇ ਬਿਹਾਫ ਤੇ ਹੀ ਮੰਨ ਲਓ ਪੈਸੇ ਲਾ ਕੇ ਤੇ ਪਿੰਡ ਦੇ ਸਹਿਯੋਗ ਦੇ ਨਾਲ ਲਾਇਬ੍ਰੇਰੀ ਸ਼ੁਰੂ ਕਰੀ ਜੀ। ਬਟ ਕੀ ਹੋਇਆ ਜੀ, ਪਿਛਲੇ ਸਾਲ ਅਗਸਤ ਦੇ ਵਿੱਚ ਮੀਂਹ ਆਇਆ ਜੀ, ਬਹੁਤ ਭਾਰੀ ਮੀਂਹ ਆਇਆ ਜੀ। ਉਹਨੇ ਇੱਕ ਘੰਟੇ ਦੇ ਵਿੱਚ ਹੀ ਮੰਨ ਲਓ ਇੰਨਾ ਭਾਰੀ ਮੀਂਹ ਆਇਆ, ਇੱਕ ਕੁਛ ਲਾਇਬ੍ਰੇਰੀ ਛੱਪੜ ਦੇ ਕੋਲੇ ਪੈਂਦੀ ਸੀ ਜੀ, ਉਹਦੇ ਕਰਕੇ ਘੰਟੇ ਦੇ ਵਿੱਚ ਵਿੱਚ ਇੱਥੇ ਪੰਜ ਫੁੱਟ ਪਾਣੀ ਹੋ ਗਿਆ ਜੀ, ਜਿਹਦੇ ਕਰਕੇ ਫਰਨੀਚਰ ਦਾ ਵੀ ਕਾਫੀ ਨੁਕਸਾਨ ਹੋ ਗਿਆ, ਬੁੱਕਸ ਦਾ ਵੀ ਕਾਫੀ ਨੁਕਸਾਨ ਹੋ ਗਿਆ, ਇੱਕ ਇਨਵਰਟਰ ਬੈਟਰੀ ਦਾ ਵੀ ਉਹਨਾਂ ਦੇ ਨੁਕਸਾਨ ਹੋ ਗਿਆ ਜੀ, ਤੇ ਜਿਹਦੇ ਕਰਕੇ ਫਰਸ਼ ਵਗੈਰਾ ਸਭ ਪਾਟ ਗਏ ਜੀ।
ਹਾਂਜੀ।
ਫਿਰ ਇੰਨਾ ਭਾਰੀ ਮੀਂਹ ਆਉਣ ਕਰਕੇ ਸਾਡੇ ਪਿੰਡ ਦੇ ਵਿੱਚ ਇੱਕ ਖੇਤਾਂ ਦੇ ਵਿੱਚ ਵੀ ਪਾਣੀ ਕਾਫੀ ਹੋ ਗਿਆ, ਪੰਜ ਪੰਜ ਛੇ ਛੇ ਫੁੱਟ ਜੀ। ਉੱਥੇ khalsa aid ਵੱਲੋਂ ਡੀਵਾਟਰਿੰਗ ਪ੍ਰੋਜੈਕਟ ਸ਼ੁਰੂ ਕਰਿਆ ਜੀ। ਤਾਂ ਫਿਰ ਅਸੀਂ ਉਹਨਾਂ ਨੂੰ ਕਸ- ਜਿਹੜੇ khalsa aid ਵੱਲੋਂ ਜਗਜੀਤ ਭਾਜੀ ਹੋਰਾਂ ਨਾਲ ਅਸੀਂ ਕੰਟੈਕਟ ਕਰਕੇ ਅਸੀਂ ਲਾਇਬ੍ਰੇਰੀ ਦੀ ਡਿਮਾਂਡ ਰੱਖੀ ਵੀ ਅਸੀਂ ਇਹਨੂੰ ਫਿਰ ਕੇ ਰੈਨੋਵੇਟ ਕਰਨਾ ਜੀ। ਕੁਛ ਕੁ ਸਹਿਯੋਗ ਅਸੀਂ ਪਿੰਡ ਦੇ ਸਹਿਯੋਗ ਦੇ ਨਾਲ ਫਰਸ਼ ਵਗੈਰਾ ਤਾਂ ਲਾ ਲਿਆ ਸੀ, ਬਟ ਜਿਵੇਂ ਮੇਨ ਮੇਜਰ ਦਿੱਕਤ ਆਈਆਂ ਸਾਨੂੰ ਬੁੱਕਸ ਵਗੈਰਾ ਦੁਬਾਰਾ ਖਰੀਦਣ ਦੀਆਂ, ਫਰਨੀਚਰ ਦੀ, ਇਨਵਰਟਰ ਬੈਟਰੀਆਂ ਦੀ ਜੀ। ਇਹਦੇ ਨਾਲ ਫਿਰ ਕੰਟੈਕਟ ਕੀਤਾ ਸੀ, ਜਿੰਨੀ ਡਿਮਾਂਡ ਕਰੀ ਸਾਡੀ ਸਾਰੀ ਡਿਮਾਂਡ ਪੂਰੀ ਕਰੀ ਹੈ ਜੀ। ਜਿੰਨੀਆਂ ਬੁੱਕਸ ਦੀ ਸਾਨੂੰ ਲੋੜ ਸੀ ਸਾਨੂੰ ਸਾਰੀਆਂ ਬੁੱਕਸ ਮਿਲੀਆਂ ਨੇ, ਜਿੰਨੀਆਂ ਚੇਅਰ ਫਰਨੀਚਰ ਵਗੈਰਾ ਦੀ ਜਾਂ ਹੋਰ ਛੋਟੇ ਪ੍ਰਿੰਟਰ ਦੀ ਲੋੜ ਸੀ ਉਹ ਸਾਡੀ ਪੂਰੀ ਹੋਈ ਹੈ ਜੀ। ਤੇ ਇਹ ਕੁਛ ਸਾਡਾ ਬੈਕਵਰਡ ਏਰੀਆ ਵੀ ਪਾਕਿਸਤਾਨ ਦੇ ਬਾਰਡਰ, ਸਾਨੂੰ ਪਾਕਿਸਤਾਨ ਇੱਥੋਂ ਸੱਤ ਕਿਲੋਮੀਟਰ ਹੈ ਜੀ।
ਚੜ੍ਹਦੀ ਕਲਾ।
ਤੇ ਇਸ ਇਸ ਤੋਂ ਇਸ ਲਾਇਬ੍ਰੇਰੀ ਦੇ ਆਉਣ ਤੋਂ ਪਹਿਲਾਂ ਇੱਥੇ ਜਿਹੜੇ ਜਵਾਕ ਸੀ ਉਹ ਸਿਰਫ ਤੇ ਸਿਰਫ ਗਰੁੱਪ ਸੀ ਲੈਵਲ ਤੱਕ ਦੀ ਜੌਬ ਤੱਕ ਹੀ ਸੋਚਦੇ ਸੀ, ਇੱਕ ਬੈਕਵਰਡਨੈਸ ਹੋਣ ਕਰਕੇ। ਬਟ ਜਿਵੇਂ ਜਿਵੇਂ ਲਾਇਬ੍ਰੇਰੀ 'ਚ ਜਵਾਕ ਪੜ੍ਹਦੇ ਗਏ, ਗਰੁੱਪ ਸੀ ਦੇ ਲੱਗਦੇ ਗਏ, ਫਿਰ ਬੀ ਦੇ ਲੱਗਦੇ ਗਏ, ਤੇ ਅੱਜ ਦੇ ਟਾਈਮ ਦੇ ਵਿੱਚ ਗਰੁੱਪ ਬੀ ਦੇ ਵਿੱਚ ਦਸ ਤੋਂ ਬਾਰਾਂ ਮੁੰਡੇ ਨੇ ਤੇ ਕੁੜੀਆਂ ਨੇ ਜਿਹੜੇ ਗਰੁੱਪ ਬੀ ਦੀ ਪੋਸਟ ਤੇ ਨੇ। ਤੇ ਪੀ ਸੀ ਐਸ ਪ੍ਰੀ ਦਾ ਹੁਣ ਪਿੱਛੇ ਜੇ ਰਿਜ਼ਲਟ ਆਇਆ ਜੀ ਐਗਜ਼ੈਕਟਿਵ ਦਾ, ਉਹਦੇ ਵਿੱਚ ਵੀ ਤੇਰਾਂ ਮੁੰਡਿਆਂ ਦੇ ਮੰਨ ਲਓ ਤੇਰਾਂ ਮੁੰਡੇ ਤੇ ਕੁੜੀਆਂ ਨੇ ਪ੍ਰੀ ਕਲੀਅਰ ਹੋਇਆ ਜੀ, ਤੇ ਉਹ ਮੇਨਸ ਦੀ ਅੱਗੇ ਤਿਆਰੀ ਕਰ ਰਹੇ ਆ ਜੀ।
ਬਹੁਤ ਵਧੀਆ।
ਹਾਂਜੀ, ਤੇ ਅਜੇ ਪਿਛਲੇ ਸਾਲ ਹੀ, ਪਿਛਲੇ ਹਫ਼ਤੇ ਹੀ ਪੰਜਾਬ ਪੁਲਿਸ ਦਾ ਰਿਜ਼ਲਟ ਆਇਆ ਜੀ।
ਤੇ
ਉਹਦੇ ਵਿੱਚ ਸੱਤ ਮੁੰਡੇ ਤੇ ਇੱਕ ਕੁੜੀ ਜੀ ਕਾਂਸਟੇਬਲ ਦੇ ਮੰਨ ਲਓ ਉਹਨਾਂ ਨੇ ਆਪਦੀ ਜੁਆਇਨਿੰਗ ਕਰੀ ਹੈ ਜੀ। ਤੇ ਹਜੇ ਕੱਲ੍ਹ ਹੀ ਇੱਕ ਐਕਸਾਈਜ਼ ਇੰਸਪੈਕਟਰ ਦੇ ਸਾਡੇ ਪਿੰਡ ਪਿੰਡ ਦਾ ਮੁੰਡਾ ਇਸੇ ਲਾਇਬ੍ਰੇਰੀ ਚੋਂ ਪੜ੍ਹ ਕੇ ਉਹਨੇ ਐਕਸਾਈਜ਼ ਇੰਸਪੈਕਟਰ ਦੀ ਵੀ ਜੁਆਇਨਿੰਗ ਕਰਨੀ ਹੈ ਜੀ। ਉਹਦਾ ਰਿਜ਼ਲਟ ਆ ਗਿਆ, ਉਹਦਾ ਕਲੀਅਰ ਹੋ ਗਿਆ ਜੀ। ਤੇ ਅੱਗੇ ਵੀ ਕੋਈ ਟੀਚਰ ਦੇ ਲਈ ਤਿਆਰੀ ਕਰ ਰਿਹਾ ਜੀ, ਕੋਈ ਪੀ ਸੀ ਐਸ ਹੋ ਗਿਆ, U P S C, I P S C, I A S ਤੇ ਤਿਆਰੀ ਕਰ ਰਿਹਾ ਜੀ। ਤੇ ਜਿੰਨੀ ਫੰਡਿੰਗ ਮੰਨ ਲਓ ਇੱਥੋਂ।
ਪਰ ਤੁਸੀਂ ਤੁਸੀਂ ਇੱਕ ਤੁਸੀਂ ਸੌਰੀ ਇੱਕ ਤੁਸੀਂ ਇੱਕ ਬਾਰਡਰ ਤੇ ਪਿੰਡ ਆ ਬਿਲਕੁਲ, ਜਿੱਥੇ ਤੁਸੀਂ ਕਹਿੰਦੇ ਵੀ ਕਹਿੰਦੇ ਜਿੱਦਾਂ ਇੰਗਲਿਸ਼ ਕਹਿੰਦੇ ਬੈਕਵਰਡ ਏਰੀਆ ਥੋੜ੍ਹਾ ਜਿਹਾ, ਕਿਉਂਕਿ ਬਾਰਡਰ ਤੁਹਾਡੇ ਨਾਲ ਆ।
ਹਾਂਜੀ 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 ਹਾਂਜੀ
ਤੇ ਤੁਸੀਂ ਕਹਿੰਦੇ ਤੁਹਾਡੇ ਕੋਲ ਬਹੁਤ ਅੰਡਰ ਪ੍ਰਿਵਿਲੇਜ ਫੈਮਿਲੀ ਆ, ਜਿਹੜੀਆਂ ਭਈ ਕਾਫੀ ਗਰੀਬ ਪਰਿਵਾਰ ਆ ਜਿਹਨਾਂ ਉਹ ਪੜ੍ਹਾਈ ਨਹੀਂ ਹੋ ਸਕਦੀ। ਹੁਣ ਤੁਹਾਡੇ ਕੋਲ ਪਿੰਡ ਦੇ ਵਿੱਚ ਤੁਸੀਂ ਇੱਕ ਜਦੋਂ ਸ਼ੁਰੂ ਕੀਤੀ ਸ਼ੁਰੂ ਕੀਤੀ ਲਾਇਬ੍ਰੇਰੀ, ਇੱਕ ਬਹੁਤ ਵੱਡਾ ਇੱਕ ਕਹਿ ਲਓ ਇੱਕ ਮੈਸੇਜ ਭੇਜਿਆ ਆਮ ਆਮ ਪਿੰਡਾਂ ਨੂੰ ਵੀ ਤੇ ਸਾਰੇ ਜਿੱਦਾਂ ਵੀ ਸਰਕਾਰਾਂ ਨੂੰ ਵੀ ਉੱਥੇ ਪੰਜਾਬ ਦੇ ਵਿੱਚ ਵੀ ਦੇਖੋ ਇੱਕ ਨਿੱਕੀ ਜਿਹੀ ਸੋਚ ਆ ਜਿਹੜੀ ਵੀ ਲਾਇਬ੍ਰੇਰੀ ਜਿਹੜਾ, ਪਰ ਉਹਦੇ ਵਿੱਚ ਜਿਹੜਾ ਗਿਆਨ ਆ ਕਿੰਨਾ ਵੱਡਾ ਆ ਤੇ ਕਿੰਨਾ ਕੁਛ ਚੱਕ ਲਿਆ ਪਿੰਡ ਵਾਲਿਆਂ ਨੇ, ਨਿਆਣਿਆਂ ਨੇ, ਤੇ ਕੀ ਬਣ ਗਏ ਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜਾ ਤੁਸੀਂ ਇਹਨੇ ਤੁਹਾਡੀ ਸੰਗਤ ਨੇ, ਤੁਹਾਡੇ ਪਿੰਡ ਨੇ ਜਿਹੜੀ ਲਾਇਬ੍ਰੇਰੀ ਸ਼ੁਰੂ ਕੀਤੀ ਆ ਤੇ ਉਹ ਉਹਦੇ ਵਿੱਚ ਨੁਕਸਾਨ ਹੋ ਗਿਆ ਮਗਰੋਂ, ਤੇ ਵਿੱਚੋਂ ਸਾਰੇ ਨਾਲ ਮਿਲ ਕੇ ਨਾਲ ਖਾਲਸਾ ਨਾਲੇ ਪਿੰਡ ਨੇ ਮੁੜ ਕੇ ਲਾਇਬ੍ਰੇਰੀ ਕਾਇਮ ਕੀਤੀ ਆ।
ਹਾਂਜੀ ਹਾਂਜੀ
ਹੁਣ ਤੁਹਾਡਾ ਵਿਜ਼ਨ ਹੋਰ ਕੀ ਆ ਲਾਇਬ੍ਰੇਰੀ ਦਾ, ਕਿ ਇੱਥੇ ਰਹਿਣ ਦਈਏ?
ਹਾਂਜੀ
ਤੇ ਦੇਖੋ ਤੁਸੀਂ ਵੀ ਵਿਦਿਆਰਥੀ ਹੁੰਦੇ ਸੀਗੇ, ਤੁਸੀਂ ਵੀ ਸੇਵਾ ਕਰਦੇ, ਤੁਸੀਂ ਇੱਕ ਤਰ੍ਹਾਂ ਦਾ ਇੱਕ ਐਗਜ਼ਾਮਪਲ ਬਣਾ ਦਿੱਤਾ ਪੰਜਾਬ ਦੇ ਵਿੱਚ ਵੀ ਜਿੱਥੇ ਤੁਸੀਂ ਜਿੱਥੇ ਤੁਸੀਂ ਖਾਧਾ ਪੀਤਾ ਉੱਥੇ ਚੱਕੋ ਪਿੰਡ ਆਪਣੇ, ਜੇ ਲੋੜ ਆ ਸਾਡੇ ਵਰਗਿਆਂ ਨੂੰ ਸੱਦੋ, ਪਰ ਪਿੰਡ ਇਕੱਲਾ ਇਕੱਲਾ ਇੱਕ ਨਹੀਂ ਚੱਕ ਸਕਦਾ।
ਹਾਂਜੀ
ਇੱਕ ਗਰੀਬਾ ਗਰੀਬੀ ਵਿੱਚੋਂ ਕੋਈ ਤੁਸੀਂ ਜਾਤ ਪਾਤ ਨਹੀਂ ਦੇਖਦੇ, ਤੁਸੀਂ ਸਾਰਿਆਂ ਨੂੰ ਚੱਕਦੇ ਆ।
ਹਾਂਜੀ ਹਾਂਜੀ
ਹੁਣ ਅਸੀਂ ਤੁਹਾਡੇ ਲਈ ਹੋਰ ਤੁਹਾਡਾ ਕੀ ਵਿਜ਼ਨ ਹੈਗਾ ਲਾਇਬ੍ਰੇਰੀ ਦਾ, ਕਿਉਂਕਿ ਤੁਸੀਂ ਬਹੁਤ ਵੱਡੀ ਪ੍ਰਾਪਤੀ ਕੀਤੀ ਆ, ਇੱਕ ਥਾਂ ਦੇ ਦਿੱਤਾ ਇੱਕ ਬੱਚਿਆਂ ਨੂੰ ਸੇਫ ਥਾਂ ਜਿੱਥੇ ਜਾ ਕੇ ਪੜ੍ਹ ਸਕਦੇ ਆ, ਤੁਸੀਂ ਪੜ੍ਹਾਈ ਲਿਖਾਈ ਕਰਦੇ, ਬਹੁਤ ਵੱਡੀ ਪ੍ਰਾਪਤੀ ਕੀਤੀ ਹੈ ਇੱਕ ਨਿੱਕੇ ਜਿਹੇ ਪਿੰਡ ਨੇ ਬਾਰਡਰ 'ਤੇ, ਜਿੱਥੇ ਅਸੀਂ ਜਿੱਦਾਂ ਪਹਿਲਾਂ ਕਿਹਾ ਸੀ ਹਰ ਵਾਰ ਕਹਿੰਦੇ ਬੈਕਵਰਡ।
ਹਾਂਜੀ।
ਹੁਣ ਤੁਹਾਡੀ ਹੋਰ ਵਿਜ਼ਨ ਕੀ ਆ ਫਿਊਚਰ ਦੀ?
ਮੇਨ ਤਾਂ ਨਾ ਸਾਡੀ ਪਹਿਲਾਂ ਜਿਵੇਂ ਸਟਾਰਟਿੰਗ ਵਿਜ਼ਨ ਤੇ ਇਹੀ ਸੀ ਵੀ ਆਪਾਂ ਇਹਨਾਂ ਨੂੰ ਬੁੱਕਸ ਵਗੈਰਾ ਪ੍ਰੋਵਾਈਡ ਕਰੀਏ। ਮਤਲਬ ਅਸੀਂ ਇੱਕ ਜ਼ਿਆਦਾ ਫੈਸਿਲਿਟੀਜ਼ ਵੱਲ ਨਹੀਂ ਗਏ। ਪਹਿਲੀ ਪਹਿਲੀ ਜਿਹੜੀ ਜਿਹੜੀ ਗੱਲ ਹੁੰਦੀ ਹੈ ਵੀ ਮੇਨ ਬੇਸਿਕ ਨੀਡ ਸਾਨੂੰ ਬੁੱਕਸ ਦੀ ਸੀ ਜਾਂ ਬੈਠਣ ਲਈ ਚੇਅਰਸ ਦੀ ਸੀ। ਬਟ ਜਿਵੇਂ ਹੁਣ ਅੱਗੇ ਗਰਮੀ ਆਉਂਦੀ ਹੈ ਜੀ, ਜਿਵੇਂ ਪਿਛਲੇ ਸਾਲ ਵੀ ਗਰਮੀ ਸੀ, ਉਦੋਂ ਜਦੋਂ ਸਟਾਰਟਿੰਗ ਦੇ ਵਿੱਚ ਸ਼ੁਰੂ ਕਰੀ ਸੀ, ਉਦੋਂ ਅਸੀਂ ਮੀਡੀਓਕਰ ਤੋਂ ਸ਼ੁਰੂ ਕਰ ਸੀ। ਉਦੋਂ ਏਸੀ ਵਗੈਰਾ ਜਿਵੇਂ ਜਿੰਨਾ ਕੁ ਮਤਲਬ ਸਾਡੇ ਤੋਂ ਹੋਇਆ ਜੀ ਉਵੇਂ ਦੇ ਲਏ ਸੀ। ਬਟ ਜਿਵੇਂ ਹੁਣ ਉਹਨਾਂ ਦੀ ਵੀ ਕੰਡੀਸ਼ਨ ਖਰਾਬ ਹੋ ਚੁੱਕੀ ਹੈ ਜੀ। ਕੁਛ ਇਹ ਬਿਲਡਿੰਗ ਜਿਵੇਂ ਸਾਰੇ ਪਾਸੋਂ ਚਾਰੇ ਪਾਸੋਂ ਕਵਰ ਨਹੀਂ ਹੈਗੀ ਜੀ, ਇਹ ਸਾਰੇ ਪਾਸੋਂ ਧੁੱਪ ਪੈਂਦੀ ਹੈ, ਤਾਂ ਇਹਦੇ ਕਰਕੇ ਗਰਮੀ ਦੇ ਵਿੱਚ ਸਾਨੂੰ ਦਿੱਕਤਾਂ ਆਉਂਦੀਆਂ ਨੇ। ਗਰਮੀ ਦੇ ਵਿੱਚ ਫਿਰ ਮੇਜਰ ਬੱਚੇ ਨੇ ਜਿਹੜੇ ਉਹ ਰਾਤ ਨੂੰ ਪੜ੍ਹਦੇ ਨੇ, ਬਟ ਜਿਵੇਂ ਰਾਤ ਨੂੰ ਫਿਰ ਆਪਾਂ ਵੇਖੀਏ ਗਰਲਜ਼ ਵਗੈਰਾ, ਜਿਵੇਂ ਪਿੰਡ ਦੇ ਵਿੱਚ ਤੁਹਾਨੂੰ ਮੰਨ ਲਓ ਏਰੀਆ ਉਸ ਹਿਸਾਬ ਦਾ ਕੁਛ, ਆਪ ਵੀ ਅਸੀਂ ਸੋਚਦੇ ਹਾਂ ਵੀ ਰਾਤ ਨੂੰ ਗਰਲਜ਼ ਦਾ ਚਲੋ ਵੀ ਆਪਣੇ ਘਰੇ ਠੀਕ ਹੈ, ਦਿਨੇ ਦਿਨੇ ਸਾਰਾ ਦਿਨ ਗਰਲਜ਼ ਦਾ ਵੀ ਜਿਵੇਂ ਹੁੰਦਾ। ਤਾਂ ਮੇਨ ਗਰਮੀ ਦੇ ਵਿੱਚ ਸਾਨੂੰ ਹੁਣ ਜਿਵੇਂ ਏਸੀ ਦਾ ਕਹਿ ਕਹਿ ਆ ਰਹੀ ਦਿੱਕਤ ਜੀ, ਤੇ ਇੱਕ ਇੱਕ ਦੋ ਸ਼ੈੱਡ ਹੋ ਜਾਣ ਮੰਨ ਲਓ ਜਿਹੜੀ ਸਾਈਡ ਤੋਂ ਸਾਨੂੰ ਜ਼ਿਆਦਾ ਧੁੱਪ ਪੈਂਦੀ ਹੈ ਜੀ, ਵੀ ਬਿਲਡਿੰਗ ਜਿੱਧਰੋਂ ਜ਼ਿਆਦਾ ਤਪਦੀ ਹੈ, ਇੱਕ ਤਾਂ ਵਹੀਕਲ ਵਗੈਰਾ ਖੜ੍ਹਨ ਦੀ ਵੀ ਸਾਨੂੰ ਥੋੜ੍ਹੀ ਜਿਹੀ ਉਹਦੇ 'ਚ ਸੌਖ ਆ ਜੂਗੀ, ਤੇ ਇੱਕ ਸਾਨੂੰ ਬਿਲਡਿੰਗ ਦੇ ਵੀ ਮੰਨ ਲਓ ਧੁੱਪ ਦੇ ਵਿੱਚ ਵੀ ਕਵਰ ਹੋਣ ਤੋਂ ਸਾਨੂੰ ਬਚਾਅ ਹੋ ਜੂਗਾ। ਬਿਲਡਿੰਗ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਬਿਲਡਿੰਗ ਪੂਰੀ ਸਟਰੋਂਗ ਹੈ ਜੀ, ਮਤਲਬ ਇੰਨਾ ਪਾਣੀ ਖੜਾ ਰਿਹਾ।
ਚਲੋ ਤੁਸੀਂ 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 ਆਪਣੇ ਵੱਲੋਂ ਦੱਸ ਦਿੱਤਾ ਕਿਉਂਕਿ ਬਿਲਡਿੰਗ ਮਜ਼ਬੂਤ ਆ, ਪਰ ਕਿਉਂਕਿ ਧੁੱਪ ਬਹੁਤ ਪੈਂਦੀ ਆ ਉਹਨਾਂ, ਜਿੱਦਾਂ ਗਰਮੀ ਹੁੰਦੀ, ਏਸੀ ਯੂਨਿਟ ਪੁਰਾਣੀਆਂ ਆ, ਸ਼ੈੱਡ ਚਾਹੀਦੀ ਕਿਉਂਕਿ ਕਾਰਾਂ ਨੂੰ ਫੋਗ ਨਹੀਂ ਤਾਂ ਗਰਮੀ ਬਹੁਤ ਪੈਂਦੀ ਆ।
ਹਾਂਜੀ।
ਤੇ ਨਾਲ ਹੀ ਫਿਰ ਤੁਸੀਂ ਇੱਕ ਜੇ ਸ਼ੈੱਡ ਨਾਲ ਖੜੀ ਕਰ ਦੋ, ਫਿਰ ਧੁੱਪ ਵੀ ਥੋੜ੍ਹੀ ਜਿਹੀ ਸ਼ੈੱਡ ਤੇ ਪਊਗੀ, ਬਿਲਡਿੰਗ ਬਚ ਜਾਊਗੀ। ਤੇ ਅਸੀਂ ਸਾਡੀ ਟੀਮ ਤੁਹਾਡੇ ਨਾਲ ਆ, ਅਸੀਂ ਤੁਹਾਡਾ ਸਾਥ ਦਿੰਦੇ ਆ।
ਹਾਂਜੀ।
ਤੁਸੀਂ ਬਹਿ ਕੇ ਪਲਾਨ ਬਣਾ ਲਓ ਸਾਡੀ ਟੀਮ ਦੇ ਨਾਲ। ਆ ਭਾਈ ਲਖਵੀਰ ਸਿੰਘ ਆਏ ਆ ਤੇ ਸਾਡੇ ਯੂਕੇ ਦੇ ਵੀ ਇੱਥੇ ਭਾਈ ਗੁਰਮੀਤ ਸਿੰਘ ਆਏ, ਉਹ ਵੀ ਤੁਹਾਨੂੰ ਮਿਲਣ ਇਕੱਠੇ ਹੋਗੇ।
ਹਾਂਜੀ।
ਤੇ ਜੋ ਤੁਹਾਨੂੰ ਇੱਥੇ ਲੋੜ ਆ ਏਸੀ ਦੀ, ਸ਼ੈੱਡ ਦੀ, ਅਸੀਂ ਕਹਿੰਦੇ ਵੀ ਹੋਰ ਪ੍ਰਾਪਤੀ ਕਰੋ। ਜਿੱਦਾਂ ਤੁਸੀਂ ਦੇਖੋ ਕਿੰਨੇ ਇੰਨੇ ਪਿੱਛੇ ਪਿਛੋਕੜ ਜਿਹੇ ਏਰੀਆ ਦੇ ਵਿੱਚ ਇੰਨਾ ਕੁਝ ਪ੍ਰਾਪਤ ਕੀਤਾ। ਹੁਣ ਤੁਸੀਂ ਸਾਨੂੰ ਸੇਵਾ ਕਰ ਲੈਂਦੇ ਹੋ, ਤੁਹਾਡੇ ਨਾਲ ਖੜੇ ਆ। ਰੀਨਿਊ ਕਰ ਦੇਵਾਂਗੇ ਸਾਰਾ ਕੁਝ, ਏਸੀ ਦਾ ਕਰਨਾ, ਸ਼ੈੱਡ ਕਰਾ ਦੇਵਾਂਗੇ। ਤੇ ਬਿਲਡਿੰਗ ਦੀ ਹੋਰ ਕੋਈ ਸੇਫਟੀ ਚੀਜ਼ ਹੋਵੇ, ਤੁਸੀਂ ਕਹਿੰਦੇ ਬਿਲਡਿੰਗ ਮਜ਼ਬੂਤ ਆ, ਉਹ ਵੀ ਸਾਡੀ ਟੀਮ ਨਾਲ ਗੱਲ ਕਰ ਲਓ। ਅਸੀਂ ਜਿੰਨਾ ਕੁਝ ਤੁਸੀਂ ਕੀਤਾ, ਅਸੀਂ ਸਾਨੂੰ ਬੜਾ ਮਾਣ ਹੈ ਤੁਹਾਡੇ ਪਿੰਡ ਤੇ। ਜੇ ਸਾਰਾ ਪਿੰਡ ਇੱਦਾਂ ਆਪਣੇ ਨੂੰ ਚੱਕੇ, ਅਸੀਂ ਬਿਲਕੁਲ ਤੁਹਾਨੂੰ ਸਪੋਰਟ ਦਿੰਦੇ ਹਾਂ, ਤੁਹਾਨੂੰ ਫਿਕਰ ਦੀ ਗੱਲ ਨਹੀਂ ਗੀ। ਤੁਸੀਂ ਜਦੋਂ ਹੁਣ ਜਿੱਦਾਂ ਲਖਵੀਰ ਨਾਲ ਗੱਲ ਕੀਤੀ ਭਾਈ ਸਾਹਿਬ ਨਾਲ, ਤੇ ਸਾਨੂੰ ਉਹ ਆ ਕੇ ਤੁਹਾਡੇ ਨਾਲ ਬਹਿ ਕੇ ਗੱਲ ਕਰੂਗੇ ਦੋ ਤਿੰਨ ਜਾਣੇ, ਤੇ ਦੱਸੋ ਕੀ ਲੋੜ ਆ, ਅਸੀਂ ਤੁਹਾਡੇ ਨਾਲ ਖੜੇ ਆ।
ਹਾਂਜੀ ਹਾਂਜੀ। ਠੀਕ ਹੈ, ਧੰਨਵਾਦ ਜੀ, ਸ਼ੁਕਰੀਆ, ਧੰਨਵਾਦ।
ਤੇ ਇਹ ਜਿਹੜੀ ਸੰਗਤ ਹੈ ਭਾਈ ਸਾਹਿਬ, ਦੁਨੀਆ ਦੀ ਸੰਗਤ ਆ ਜਿਹੜੀ ਪੰਜਾਬ ਤੋਂ ਗਈ ਆ, ਉਹਨਾਂ ਨੂੰ ਪਤਾ, ਉਹ ਚਾਹੁੰਦੇ ਵੀ ਪਿੰਡ 'ਚ ਕੁਛ ਕਰੀਏ। ਜਦੋਂ ਪਿੰਡ ਵਾਲੇ ਥੋੜ੍ਹਾ ਜਿਹਾ ਕਦਮ ਚੱਕਦੇ ਆ, ਬਾਕੀ ਅਸੀਂ ਤੁਹਾਡੇ ਨਾਲ ਆ ਸਾਰੇ ਪਿੰਡਾਂ ਦੇ ਵਿੱਚ।
ਹਾਂਜੀ।
ਇਹ ਬਹੁਤ ਵੱਡਾ ਤੁਸੀਂ ਇੱਕ ਕਹਿ ਲਓ ਵੀ ਇਨੀਸ਼ੀਏਟਿਵ ਲਿਆ। ਅਸੀਂ ਤਾਂ ਓਨੈਸਟਲੀ ਮੈਂ ਤੁਹਾਨੂੰ ਕਹਿੰਦਾ, ਇਨ ਇੰਗਲਿਸ਼ ਕਹਿੰਦੇ ਵੀ ਵੈਰੀ ਪ੍ਰਾਊਡ ਵੀ ਤੁਸੀਂ ਆਪਣੇ ਪਿੰਡ ਨੇ ਹੁਣ ਦੇਖੋ ਪੜ੍ਹ ਕੇ ਤੁਸੀਂ ਸੇਵਾ ਕਰ ਰਹੇ ਆ ਉੱਥੇ। ਸੋ ਸਾਨੂੰ ਬਹੁਤ ਮਾਣ ਆ, ਅਸੀਂ ਬੜੇ ਖੁਸ਼ ਆ ਇੱਦਾਂ ਦੀਆਂ ਗੱਲਾਂ ਸੁਣ ਕੇ। ਹੰਡਰਡ ਪਰਸੈਂਟ ਤੁਹਾਨੂੰ ਸਪੋਰਟ ਦੇਵਾਂ ਕਿ ਬੱਚੇ ਹੋਰ ਵੀ ਦਸ ਵੀਹ ਸਾਲ ਕੰਫਰਟ ਦੇ ਵਿੱਚ ਪੜ੍ਹ ਸਕਦੇ। ਤੁਸੀਂ ਜੋ ਲੋੜ ਆ ਤੁਸੀਂ ਦੱਸ ਦਿਓ ਭਾਈ ਲਖਵੀਰ ਸਿੰਘ ਨੂੰ, ਅਸੀਂ ਡਿਸਕਸ ਕਰਾਂਗੇ।
ਠੀਕ ਹੈ।
ਉਹ ਡਿਸਕਸ਼ਨ ਮਗਰੋਂ ਤੁਹਾਨੂੰ ਮਿਲਾਂਗੇ ਇੱਕ ਸ਼ਾਇਦ ਅਗਲੇ ਹਫਤੇ, ਕੰਮ ਛੇਤੀ ਸ਼ੁਰੂ ਹੋ ਜਾਊਗਾ।
ਭਾਈ ਸਾਹਿਬ ਸਟੂਡੈਂਟ ਹੈਗੇ ਆ ਜੀ ਇੱਥੇ ਜਿਹੜੇ ਬੱਚੀਆਂ ਪੜ੍ਹਦੀਆਂ ਨੇ, ਤੇ ਉਹ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ, ਇਹਨਾਂ ਨਾਲ ਵੀ ਗੱਲ ਕਰੋ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੁਹਾਡੀ ਉਮਰ ਕਿੰਨੀ ਆ ਨਿੱਕਿਓ?
ਅਹ ਸਰ, ਮੇਰੀ ਉਮਰ ਬਾਈ ਸਾਲ ਦੀ ਹੈ।
ਚੜ੍ਹਦੀ ਕਲਾ।
ਮੇਰਾ ਨਾਮ ਵੰਸ਼ਿਕਾ ਕੰਬੋਜ ਹੈ ਤੇ ਮੈਂ ਇੱਥੇ ਟੀਚਿੰਗ ਦੇ ਐਗਜ਼ਾਮ ਦੀ ਤਿਆਰੀ ਕਰ ਰਹੀ ਹਾਂ।
ਬਹੁਤ ਵਧੀਆ।
ਤੇ ਤੁਸੀਂ ਪਿੰਡ ਤੁਸੀਂ ਇਸ ਪਿੰਡ ਚੋਂ ਹੀ ਆ?
ਹਾਂਜੀ ਹਾਂਜੀ ਮੈਂ khuia ਸਰਵਰ ਤੋਂ ਹੀ ਹਾਂ।
ਅੱਛਾ, ਚੜ੍ਹਦੀ ਕਲਾ। ਤੇ ਤੁਸੀਂ ਕੀ ਕਰ ਰਹੇ?
ਸਰ, ਮੇਰਾ ਨਾਮ ਪੂਜਾ ਹੈ। ਮੈਂ ਈਟੀਟੀ ਕੀਤੀ ਹੋਈ ਹੈ, ਮੇਰਾ ਟੈਟ ਕਲੀਅਰ ਹੈ, ਮੈਂ ਅੱਗੇ ਈਟੀਟੀ ਕੈਡਰ ਦੀ ਤਿਆਰੀ ਕਰ ਰਹੀ ਹਾਂ।
ਵਾਓ, that's ਬਹੁਤ ਅਮੇਜ਼ਿੰਗ, ਅਮੇਜ਼ਿੰਗ। ਤੇ ਤੁਸੀਂ ਤੁਹਾਡੀ ਜਿਹੜੀ ਲਾਇਬ੍ਰੇਰੀ ਤੁਹਾਡੇ ਪਿੰਡ ਦੇ ਵਿੱਚ ਆ, ਤੁਹਾਡਾ ਲਾਇਬ੍ਰੇਰੀ ਨੇ ਕਿੱਦਾਂ ਸਾਥ ਦਿੱਤਾ ਇੱਥੇ ਪਹੁੰਚਣ ਤੱਕ?
ਲਾਇਬ੍ਰੇਰੀ ਦਾ ਸਰ ਸਾਨੂੰ ਬਹੁਤ ਫਾਇਦਾ ਹੋਇਆ ਹੈ। ਅਸੀਂ ਜਿੱਦਾਂ ਕਿ ਲਾਇਬ੍ਰੇਰੀ 'ਚ ਸਾਡਾ ਕੰਸਨਟ੍ਰੇਸ਼ਨ ਬਹੁਤ, ਅਸੀਂ ਫੋਕਸ ਹੋ ਕੇ ਪੜ੍ਹ ਸਕਦੇ ਹਾਂ ਅਤੇ ਕੋਈ ਡਿਸਟਰਬੈਂਸ ਨਹੀਂ ਹੈ, ਐਂਬੀਐਂਸ ਬਹੁਤ ਵਧੀਆ ਇੱਥੋਂ ਦਾ ਅਤੇ khalsa aid ਨੇ ਵੀ ਸਾਡੀ ਬਹੁਤ ਹੈਲਪ ਕੀਤੀ ਹੈ। ਪਿੱਛੇ ਜਿਹੇ ਜਿੱਦਾਂ ਸਾਨੂੰ ਬੁੱਕਸ ਦੀ ਜ਼ਰੂਰਤ ਸੀਗੀ, ਸਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਹੋਈ ਹੈ, ਜਿਹਦੇ ਕਰਕੇ ਅਸੀਂ ਸਾਡੇ ਲਈ ਨੌਲੇਜ ਦੇ ਦਰਵਾਜ਼ੇ ਹੋਰ ਖੁੱਲ੍ਹੇ ਹੈ।
ਸਾਨੂੰ ਅਹ, ਅਸੀਂ ਅੱਜ ਸਾਨੂੰ ਸਾਡਾ ਦਿਲ ਖੁਸ਼ ਹੋ ਗਿਆ ਸਾਰਿਆਂ ਨਾਲ ਗੱਲ ਕਰਕੇ, ਕਿਉਂਕਿ ਹਰ ਵਾਰੀ ਅਸੀਂ ਜਿੱਦਾਂ ਮੈਂ ਦੱਸਿਆ ਸੀ ਤੁਹਾਡੇ ਇੱਥੇ ਭਾਈ ਸਾਹਿਬ ਨੂੰ ਦੱਸਿਆ ਸੀਗਾ ਭਈ ਬਾਹਰ ਬਾਹਰ ਦੀ ਸੰਗਤ ਆ, ਵੀ ਕਹਿੰਦੇ ਸਾਡੇ ਪਿੰਡ ਜਿੱਥੇ ਜ਼ਿਆਦਾ ਸਪੈਸ਼ਲੀ ਜਿਹੜਾ ਬਾਰਡਰ ਏਰੀਆ 'ਚ ਪਿੰਡ ਆ, ਉੱਥੇ ਪੜ੍ਹਾਈ ਲਿਖਾਈ ਜ਼ਿਆਦਾ ਹੋਵੇ, ਸਾਰੇ ਪਰਿਵਾਰ ਚੱਕੇ ਜਾਣ।
ਹਾਂਜੀ।
ਤੇ ਇਹਦੇ ਵਿੱਚ ਸਾਨੂੰ ਇਹ ਵੀ ਖੁਸ਼ੀ ਆ ਵੀ ਤੁਸੀਂ ਦੇਖੋ ਇੱਥੋਂ ਗਿਆਨ ਲੈ ਕੇ, ਸਿੱਖ ਕੇ ਤੇ ਮੁੜ ਕੇ ਤੁਸੀਂ ਪ੍ਰਾਪਤੀ ਕਰਕੇ ਵਾਪਸ ਫਿਰ ਸੇਵਾ ਕਰ ਰਹੇ ਆ। ਤਾਂ ਅਸੀਂ ਤੁਹਾਨੂੰ ਵਿਸ਼ ਕਰਦੇ all the best, ਮੈਂ wish you all the best ਤੁਹਾਡੇ ਕਰੀਅਰ ਦੇ ਵਿੱਚ, ਤੇ ਤੁਸੀਂ ਪਿੰਡ ਦੀਆਂ ਸੇਵਾ ਤਾਂ ਕਰੀ ਜਾਓ ਤੇ ਖਾਲਸਾ ਤੁਹਾਡੇ ਨਾਲ ਆ। ਤੇ ਇਹਦੇ ਵਿੱਚ ਮੈਨੂੰ ਹੋਰ ਵੀ ਮੈਂ ਪਹਿਲਾਂ ਵੀ ਕਿਹਾ ਤੁਹਾਡੇ ਇੱਥੇ ਭਾਈ ਸਾਹਿਬ ਨੂੰ ਵੀ ਇਹ ਪਿੰਡ ਦੇ ਵਿੱਚ ਤੁਸੀਂ ਇੱਕ ਦੂਜੇ ਨੂੰ ਚੱਕਦੇ ਆ, ਜਾਤ ਪਾਤ ਨਹੀਂ ਦੇਖਦੇ, ਇਹ ਮੇਰੇ ਲਈ ਇਹ ਤੋਂ ਇਹ ਤੋਂ ਵੀ ਜ਼ਿਆਦਾ ਖੁਸ਼ੀ ਆ, ਕਿਉਂਕਿ ਗਰੀਬੀ ਇੱਕ ਇੱਕ ਇੰਨਾ ਮਾੜਾ ਧਰਮ ਹੋ ਜਾਂਦਾ ਬੰਦੇ ਦਾ, ਬਾਕੀ ਸਾਰਾ ਕੁਛ ਭੁੱਲ ਜਾਂਦਾ ਵੀ ਢਿੱਡ ਕਿੱਦਾਂ ਭਰਨਾ। ਜੇ ਤੁਸੀਂ ਇੱਕ ਬੰਦੇ ਨੂੰ, ਇੱਕ ਬੱਚੇ ਨੂੰ, ਇੱਕ ਬੀਬੀ ਨੂੰ ਪੜ੍ਹਾ ਲਓ ਅਹ, ਆਪਣੇ ਅਹ, ਪਰਿਵਾਰ ਵਿੱਚ, ਉਹ ਸਾਰਾ ਪਰਿਵਾਰ ਚੱਕ ਲੈਂਦੇ। ਸੋ ਤੁਹਾਡਾ ਪਿੰਡ ਬਹੁਤ ਹੀ ਵਧਾਈਆਂ ਯੋਗ ਆ ਵੀ ਤੁਸੀਂ ਇੰਨਾ ਕੁਝ ਕੀਤਾ। So please keep it up and best of luck to you too.
Thank you.
Thank you sir.
Thank you.
ਜੇ ਸਰ ਇੱਦਾਂ khalsa aid ਹਰ ਦਿਨ ਸਾਥ ਦੇਵੇਗੀ ਤਾਂ ਗਰੀਬ ਤੋਂ ਗਰੀਬ ਬੱਚਾ ਪੜ੍ਹ ਸਕਦਾ ਹੈ, ਪੂਰਾ ਪੰਜਾਬ ਅੱਗੇ ਜਾ ਸਕਦਾ ਹੈ।
ਗਰਲਜ਼ ਐਜੂਕੇਸ਼ਨ ਵਿੱਚ ਗਰਲਜ਼ ਐਜੂਕੇਸ਼ਨ ਵਿੱਚ ਵੀ ਜਿੱਦਾਂ ਅੰਡਰ ਪ੍ਰਿਵਿਲੇਜਡ ਕੁੜੀਆਂ ਸੀਗੀਆਂ ਇੱਥੇ, ਜੋ ਹੁਣ ਪੜ੍ਹ ਕੇ ਬਹੁਤ ਵਧੀਆ ਰੈਂਕਸ 'ਤੇ ਜੋਬ ਕਰ ਰਹੀਆਂ ਅਤੇ ਓਬਵੀਅਸਲੀ ਇਹਨਾਂ ਦੀ ਹੈਲਪ ਨਾਲ ਗਰਲ ਚਾਈਲਡ ਐਮਪਾਵਰ ਹੋਣਗੇ।
ਬਿਲਕੁਲ। ਹਾਂਜੀ, ਬਿਲਕੁਲ, ਤੁਸੀਂ ਬਿਲਕੁਲ ਠੀਕ ਕਿਹਾ, ਕਿਉਂਕਿ ਅਸੀਂ ਸਾਰੇ ਕਹਿੰਦੇ ਜਿੱਥੇ ਵੀ ਸਾਡੀਆਂ ਕਮੇਟੀਆਂ, ਜਿੱਥੇ ਸਾਡੀ ਆਰਗੇਨਾਈਜੇਸ਼ਨ ਆ, ਉਹ 'ਚ ਗਰਲਸ ਵੂਮਨ ਜ਼ਰੂਰ ਹੋਣੀਆਂ ਚਾਹੀਦੀਆਂ। ਇੰਪਾਵਰਮੈਂਟ ਇੰਪਾਵਰਮੈਂਟ ਜੋ ਜ਼ਰੂਰੀ ਆ। ਅਹ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਤੁਹਾਡੇ ਪਿੰਡਾਂ ਵਿੱਚੋਂ ਸ਼ਾਇਦ ਇਵੈਂਚੁਅਲੀ ਸਾਨਾ ਵੀ ਅਸੀਂ ਵੀ ਥੋੜ੍ਹਾ ਤੁਹਾਨੂੰ ਓਪਰਚੁਨਿਟੀ ਦੇਈਏ ਨੌਕਰੀ ਦੀ ਚੰਗੀ, ਤੇ ਖਾਲਸਾ ਵੱਲੋਂ ਵੀ ਅਹ ਤੁਹਾਡੇ ਜਿਹੜੇ ਸਟੂਡੈਂਟ ਆ ਬਹੁਤ ਬ੍ਰਾਈਟ ਆ।
ਹਾਂਜੀ।
ਸੋ ਬਿਲਕੁਲ, ਤੁਹਾਡਾ ਹੋਰ ਕੀ ਮੈਸੇਜ, ਕੋਈ ਆਖਰੀ ਮੈਸੇਜ ਜਿਹੜੀ ਦੁਨੀਆ ਸੰਗਤ ਬੈਠੀ ਆ ਪਿੰਡ ਪੰਜਾਬ ਤੋਂ ਆ ਕੇ ਬਾਹਰ?
ਬਸ ਅਸੀਂ khalsa aid ਦਾ ਬਹੁਤ ਥੈਂਕਫੁਲ ਕਰਨਾ ਚਾਹੁੰਦੇ ਹਾਂ ਅਤੇ ਉਹਨਾਂ ਲੋਕਾਂ ਦਾ ਵੀ ਬਹੁਤ thank ਕਰਨਾ ਚਾਹੁੰਦੇ ਹਾਂ ਜੋ ਆਪਣੇ ਦਸਵੰਧ ਵਿੱਚੋਂ ਹਿੱਸਾ ਕੱਢ ਕੇ ਮਤਲਬ ਡੋਨੇਟ ਕਰਦੇ ਹੈ, ਜਿਹਦੇ ਨਾਲ ਹਿਊਮੈਨਿਟੀ ਦੀ ਸੇਵਾ ਹੋ ਰਹੀ ਹੈ।
Thank you. ਅਸੀਂ ਤੁਹਾਡੇ ਪਿੰਡ ਨੂੰ ਵਧਾਈਆਂ ਦਿੰਦੇ ਹਾਂ। ਅਸੀਂ ਤੁਹਾਡੇ ਪਿੰਡ ਦੇ ਜਿਹੜੇ ਪੇ- ਆਹ ਦਿਨ ਦਿਹਾੜੀ ਸੇਵਾ ਕਰ ਰਹੇ ਲਾਇਬ੍ਰੇਰੀ 'ਚ, ਅਸੀਂ ਉਹਨਾਂ ਦਾ ਵੀ ਬਿਲਕੁਲ ਧੰਨਵਾਦ ਕਰਦੇ, ਕਿਉਂਕਿ ਇਹ ਟੀਮ ਵਰਕ ਹੋ ਗਿਆ। ਤੁਹਾਡਾ ਜਿਹੜਾ ਪੈਸ਼ਨ ਆ ਤੇ ਸਾਡੇ ਵੱਲੋਂ ਜਿਹੜੀ ਸੰਗਤ ਦੀ ਫੰਡਿੰਗ ਆ, ਇਹ ਤੁਹਾਡੇ ਬਿੱਲ ਤੁਹਾਡੇ ਪਿੰਡ ਦੇਖੋ ਤੇ ਕਿੰਨੇ ਟਰਾਂਸਫਰਮੇਸ਼ਨ ਹੋ ਰਹੀ ਆ। ਸੋ thank you ਤੁਹਾਡੇ ਦੋਨਾਂ ਦਾ ਤੇ ਬੈਸਟ ਆਫ ਲੱਕ। ਤੁਸੀਂ ਉਹ ਗੱਲ ਕਰਦੇ ਪਏ, ਇੱਥੇ ਤੁਸੀਂ ਕਾਫੀ ਪੜ੍ਹਾਈ ਲਿ- ਲਿਖਾਈ ਕਰਦੇ ਆ, ਇੱਥੇ ਚੰਗੀ ਜੋਬ ਵੀ ਤੁਹਾਨੂੰ ਮਿਲੂਗੀ। ਤੇ ਕਈ ਬੱਚੇ ਦੇ ਅੱਜ ਕੱਲ੍ਹ ਕਾਫੀ ਪ- ਉਹਨਾਂ ਦਾ ਇਹੀ ਹੁੰਦਾ ਵੀ ਸੁਪਨਾ ਵੀ ਬਾਹਰ ਹੀ ਜਾਣਾ, ਬਾਹਰ ਹੀ ਜਾਣਾ, ਬਾਹਰ ਹੀ ਜਾਣਾ ਪੰਜਾਬ ਤੋਂ। ਤੁਹਾਡਾ ਕੀ ਇਹਦੇ ਬਾਰੇ ਖਿਆਲ ਆ? ਤੁਸੀਂ ਕੀ ਕਰਨਾ ਚਾਹੁੰਦੇ?
ਸਰ, ਸਾਨੂੰ ਇੱਦਾਂ ਲੱਗਦਾ ਹੈ ਕਿ ਸਾਨੂੰ ਪੰਜਾਬ ਵਿੱਚ ਹੀ ਓਪਰਚੁਨਿਟੀਜ਼ ਦਾ ਫਾਇਦਾ ਚੁੱਕਣਾ ਚਾਹੀਦਾ, ਇੱਥੇ ਰਹਿ ਕੇ ਹੀ ਆਪਣਾ ਫਿਊਚਰ ਬਰਾਈਟ ਬਣਾਉਣਾ ਚਾਹੀਦਾ। ਬਾਹਰ ਜਾਣ 'ਚ ਇੱਕ ਤਾਂ ਅਸੀਂ ਆਪਣੀ ਫੈਮਿਲੀ ਤੋਂ ਦੂਰ ਇੱਦਾਂ ਰਹਿਣ 'ਚ ਮਤਲਬ ਦਿੱਕਤ ਆਉਂਦੀ ਹੈ ਅਤੇ ਇੱਥੇ ਰਹਿ ਕੇ ਅਸੀਂ ਆਪਣਾ ਫਿਊਚਰ ਵਧੀਆ ਬਣਾਉਣਾ ਚਾਹੁੰਦੇ ਹਾਂ, ਵਧੀਆ ਜੋਬਸ ਲੱਗਣਾ ਚਾਹੁੰਦੇ ਹਾਂ ਅਤੇ ਸਾਨੂੰ ਉਮੀਦ ਹੈ ਕਿ ਅਸੀਂ ਲੱਗਾਂਗੇ ਵੀ।
ਹਾਂਜੀ ਹਾਂਜੀ ਜਿੱਦਾਂ ਤੁਸੀਂ ਕਿਹਾ ਨਾ ਭਈ ਅੱਖਰ ਯੂਜ਼ ਕੀਤਾ ਓਪਰਚੁਨਿਟੀ, ਇਹ ਪ੍ਰੋਬਲਮ ਇੱਥੇ ਪੰਜਾਬ 'ਚ ਆ। ਜਿਹੜਾ ਤੁਸੀਂ ਪੜ੍ਹੇ ਲਿਖੇ, ਓਪਰਚੁਨਿਟੀ ਲਿਮਿਟਿਡ ਆ। ਸੋ ਅਸੀਂ ਵੀ ਕਹਿੰਦੇ ਵੀ ਸਰਕਾਰਾਂ ਵੀ ਹੋਰ ਓਪਰਚੁਨਿਟੀਜ਼ ਖੋਲ੍ਹਣ। ਹੁਣ khalsa aid ਵੀ ਥੋੜ੍ਹੀ ਓਪਰਚੁਨਿਟੀ ਵੀ ਆਫਰ ਕਰੂਗੀ ਨੌਜਵਾਨਾਂ ਨੂੰ, ਜਿਹੜੇ ਪੜ੍ਹੇ ਲਿਖੇ ਕੁੜੀਆਂ ਮੁੰਡੇ। ਸੋ ਤੁਹਾਡਾ ਬਹੁਤ ਧੰਨਵਾਦ। ਸਾਨੂੰ ਪੰਜ ਸਾਨੂੰ ਪੰਜਾਬ ਨੂੰ ਇਹ ਕਹਿੰਦੇ ਵੀ ਪੰਜਾਬ ਅਮੀਰ ਆ ਜਦੋਂ ਪੰਜਾਬ ਦੇ ਜਿਹੜੀ ਨੌਜਵਾਨ ਪੀੜ੍ਹੀ ਆ ਪੰਜਾਬ 'ਚ ਰਹਿੰਦੀ ਆ। ਇੱਕ ਇਕੱਲੀ ਅਮੀਰੀ ਪ- ਪੈਸੇ ਨਾਲ ਨਹੀਂ ਗਿਣੀ ਗਿਣੀ ਜਾਂਦੀ, ਇਹ ਗਿਣੀ ਜਾਂਦੀ ਆ ਇਹ ਕਈ ਅਮੀਰੀਆਂ, ਜਿੱਦਾਂ ਭਈ ਸਾਡੇ ਨੌਜਵਾਨ ਜਿਹੜੇ ਭਈ ਪੰਜਾਬ ਨੂੰ ਵਸਾਉਂਦੇ ਆ। ਸੋ thank you. ਅਸੀਂ ਵੀ ਬਿਲਕੁਲ, ਮੈਂ ਹੰਡਰਡ ਪਰਸੈਂਟ ਸ਼ੋਰ ਪਰਸਨਲੀ ਆ ਭਈ ਤੁਸੀਂ ਬਹੁਤ ਸਕਸੈਸਫੁਲ ਹੋਵੋਗੇ ਤੇ ਨਾਲ ਨਾਲ ਤੁਸੀਂ ਆਪਣੇ ਪਿੰਡ ਦੀ ਸੇਵਾ ਕਰੋ, ਨਾਲ ਨਾਲ ਸ਼ਾਇਦ ਤੁਸੀਂ ਖਾਲਸਾ ਨੂੰ ਵੀ ਜੁਆਇਨ ਕਰਿਓ ਭਈ ਹੋਰ ਵੀ ਪਿੰਡ ਚੱਕੇ ਇਕੱਠੇ ਹੋ ਕੇ। ਤੁਹਾਡਾ ਧੰਨਵਾਦ ਜੀ।
Thank you sir.
Thank you sir.
Thank you, thank you ਜੀ। ਸੋ ਸੰਗਤ ਜੀ।
Sir, ਬॉयਜ਼ ਨੇ ਗੱਲ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਤੁਸੀਂ, ਤੁਹਾਡਾ ਨਾਂ ਕੀ ਤੇ ਉਮਰ ਕੀ ਤੁਹਾਡੀ?
ਜੀ, ਮੇਰਾ ਨਾਮ ਸੈਲਿਸ਼ ਕੁਮਾਰ ਹੈ। ਮੈਂ ਮੌਕੇ ਤੋਂ ਗ੍ਰੈਜੂਏਸ਼ਨ ਕਰ ਰਿਹਾ ਤੇ ਨਾਲ ਬੈਂਕਿੰਗ ਆਫੀਸਰ ਲੈਵਲ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਿਹਾ ਜੀ।
ਵਾਓ, ਫੈਂਟੈਸਟਿਕ। ਅੱਛਾ, ਬੈਂਕਿੰਗ ਅਫਸਰ। ਵਾਹ, ਤੁਸੀਂ ਭਾਈ ਸਾਹਿਬ ਨਿੱਕੇ?
ਅਹ ਸਰ, ਮੇਰਾ ਨਾਮ ਸੁਨੀਲ ਸਿੰਘ ਹੈ ਜੀ। ਮੈਂ ਟੀਚਿੰਗ ਲਾਈਨ ਵਿੱਚ ਹਾਂ ਤੇ ਟੀਚਰ ਦੀ ਤਿਆਰੀ ਕਰਦਾ ਹਾਂ।
ਤੇ ਤੁਹਾਨੂੰ ਕੀ ਲੱਗਦਾ, ਮੈਂ ਤਾਂ ਜਦੋਂ ਇਦਾਂ ਤੁਹਾਡਾ ਪਿੰਡ ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ, ਬਾਰਡਰ ਦੇ ਉੱਪਰ, ਪਾਕਿਸਤਾਨ ਬਾਰਡਰ ਤੇ ਆ, ਕਈ ਇਲਾਕਾ ਜਿੱਦਾਂ ਕਹਿੰਦੇ ਬੈਕਵਰਡ ਇਲਾਕਾ, ਪਰ ਤੁਹਾਡਾ ਪਿੰਡ ਦੇ ਇੰਨੀ ਪੜ੍ਹਾਈ ਲਿਖਾਈ ਆ, ਤੁਸੀਂ ਇੰਨੇ ਕੋਈ ਕਹ ਲਓ ਪੜ੍ਹਾਈ ਤੇਜ਼ ਵੀ ਆ, ਤੇ ਆ ਜਿਹੜਾ ਲਾਇਬ੍ਰੇਰੀ ਤੁਹਾਡਾ ਲਾਈਫ ਦੇ ਵਿੱਚ, ਜ਼ਿੰਦਗੀ ਵਿੱਚ ਲਾਇਬ੍ਰੇਰੀ ਨੇ ਕੀ ਜਿੱਦਾਂ ਰੋਲ ਕੀਤਾ ਪਲੇ ਪਿਛਲੇ ਚਾਰ ਪੰਜ ਸਾਲ ਦੇ ਵਿੱਚ?
ਸਰ, ਜੇ ਤਿੰਨ ਤੋਂ ਚਾਰ ਸਾਲ ਤੋਂ ਪਹਿਲਾਂ ਸਾਡੀ ਜਿਹੜੀ ਲਾਇਬ੍ਰੇਰੀ ਬਣੀ ਹੈ khuia sarvar ਵਿੱਚ, ਦਾ ਮੇਨ ਗੱਲ ਸਰ ਇਹ ਪੀਸ ਕਰਕੇ ਹੀ ਅਸੀਂ ਇੱਥੇ ਫੋਕਸ ਨਾਲ ਪੜ੍ਹ ਸਕਦੇ ਹਾਂ। ਬੱਚੇ ਤੁਸੀਂ ਦੇਖੋ ਜੀ, ਪੰਜਾਹ ਤੋਂ ਸੱਠ ਬੱਚੇ ਸਾਡੇ ਆਫੀਸਰ ਲੈਵਲ ਦੇ ਤੱਕ ਵਿੱਚ ਵੀ ਇੱਥੇ ਸਿਲੈਕਟਡ ਹੋਏ ਨੇ। ਸੈਂਟਰਲ ਜੋਬ ਵਿੱਚ ਵੀ ਆਪਦਾ ਰੈਂਕ ਹਾਸਲ ਕਰਕੇ ਰੈਂਕ ਹਾਸਲ ਕਰਕੇ ਸਰ ਤੇ ਆਪਦੇ ਜੋਬਸ ਕਰ ਰਹੇ ਆ, ਸਿਰਫ ਇਹ ਲਾਇਬ੍ਰੇਰੀ ਕਰਕੇ ਹੈ, ਕਿਉਂਕਿ ਇੱਥੇ ਸਰ ਅਸੀਂ ਇੱਕ ਇਨਵਾਇਰਮੈਂਟ ਬਣ ਜਾਂਦਾ ਸਟੱਡੀ ਦਾ, ਉਸ ਕਰਕੇ ਅਸੀਂ ਇੱਥੇ ਪੜ੍ਹ ਸਕਦੇ ਹਾਂ ਸਰ।
ਹਾਂਜੀ। ਨਹੀਂ ਨਹੀਂ ਬਿਲਕੁਲ।
ਇੱਕ ਜਿਵੇਂ ਇੱਕ ਸਰ, ਜਿਵੇਂ ਅੱਗੇ ਵੀਰੇ ਹੋਰਾਂ ਨੇ ਦੱਸਿਆ ਕਿ ਸਾਡਾ ਬਾਰਡਰ ਏਰੀਆ ਹੈ, ਬਾਰਡਰ ਏਰੀਆ ਹੋਣ ਦੇ ਨਾਲ ਨਾਲ ਜੋ ਪਹਿਲਾਂ ਫੋਕਸ ਸੀ ਨਾ, ਜੋ ਪਹਿਲਾਂ ਮਤਲਬ ਜੋ ਪੜ੍ਹਦੇ ਸੀਗੇ ਮੁੰਡੇ ਪੜ੍ਹਦੇ ਸੀਗੇ, ਮੇਨ ਉਹਨਾਂ ਦਾ ਫੋਕਸ ਸੀਗਾ ਆਰਮੀ ਦਾ, ਜੋ ਮੇਨ ਸਾਡੇ ਜੋ ਪੇਰੈਂਟਸ ਵੀ ਮਤਲਬ ਸਾਡੇ ਤੇ ਹਾਂਜੀ ਮਤਲਬ ਆਰਮੀ ਦੇ ਵਿੱਚ ਹੀ ਜਾਣਾ ਹੈ।
ਨਾਲੇ ਹਾਂਜੀ ਹਾਂਜੀ ਕਰੋ। ਹਾਂਜੀ ਹਾਂਜੀ
ਤੇ ਪਰ ਉਸ ਤੋਂ ਬਾਅਦ ਜਦੋਂ ਲਾਇਬ੍ਰੇਰੀ ਜਿਵੇਂ ਆਈ ਆਪਣੇ ਬਣੀ, ਠੀਕ ਹੈ ਜੀ, ਹੋਰ ਵੀ ਸਟੂਡੈਂਟ ਮਤਲਬ ਪੜ੍ਹਨ ਆਏ ਜਿਵੇਂ ਸਾਰੇ ਇਕੱਠੇ, ਥੋੜ੍ਹਾ ਜਿਹਾ ਇੰਪਰੂਵਮੈਂਟ ਹੋਈ ਸਟੱਡੀ ਦੇ ਵਿੱਚ ਵੀ ਥੋੜ੍ਹਾ ਹੋਰ ਸਾਨੂੰ ਮਤਲਬ ਜਿਵੇਂ ਕਿ ਵੀਰੇ ਨੇ ਦੱਸਿਆ ਵੀ ਗ੍ਰੇਡ ਬੀ ਦੀਆਂ, ਸੀ ਦੀਆਂ ਜੇ ਬੱਚੇ ਉਸ ਤਰ੍ਹਾਂ ਦੀ ਤਿਆਰੀ ਕਰਨ ਲੱਗ ਗਏ, ਉਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਮਤਲਬ ਫਰਕ ਪਿਆ, ਬਹੁਤ ਜ਼ਿਆਦਾ ਬੈਨੀਫਿਟ ਮਿਲਿਆ ਸਾਨੂੰ ਲਾਇਬ੍ਰੇਰੀ ਦਾ।
ਹਾਂਜੀ।
ਜੋ ਮੇਨ ਪੁਆਇੰਟ ਸਰ ਹੈਗਾ ਸੀ, ਅਵੇਅਰਨੈਸ ਦਾ ਮੇਨ ਪੁਆਇੰਟ ਹੈਗਾ ਸੀ, ਜੋ ਕਿ ਹੁਣ ਅੱਗੇ ਅੱਗੇ ਹੋਰ ਵੱਧ ਰਹੀ ਹੈ ਸਰ। ਜੋ ਅੱਗੇ ਸਾਡੇ ਅੱਗੇ ਜਨਰੇਸ਼ਨ ਆ ਰਹੀ ਹੈ ਜਾਂ ਸਾਡੇ ਤੋਂ ਛੋਟੇ ਜੂਨੀਅਰ ਜਿਹੜੇ ਅਸੀਂ ਲਾਇਬ੍ਰੇਰੀ ਵਿੱਚ ਆਉਣ ਨੂੰ ਉਹਨਾਂ ਨੂੰ ਪ੍ਰੋਤਸਾਹਿਤ ਕਰ ਰਹੇ ਹਾਂ, ਤੁਸੀਂ ਜ਼ਰੂਰ ਆਓ। ਉਹਨਾਂ ਨੂੰ ਅਵੇਅਰਨੈਸ ਅਸੀਂ ਦੇਈ ਦੀ ਹੈ ਤੁਸੀਂ ਕਿੱਦਾਂ ਤਿਆਰੀ ਕਰਨੀ ਹੈ, ਕਿਉਂਕਿ ਮੇਨ ਗੱਲ ਸਰ ਸਾਡੇ ਬੈਕਵਰਡ ਏਰੀਆ ਦੀ ਮੇਨ ਪੁਆਇੰਟ ਜੋ ਸਾਨੂੰ ਪਿੱਛੇ ਖਿੱਚ ਰਿਹਾ ਉਹ ਸਿਰਫ ਅਵੇਅਰਨੈਸ ਹੀ ਹੈ ਸਰ।
ਬਿਲਕੁਲ ਬਿਲਕੁਲ
ਜੇਕਰ ਸਾਨੂੰ ਅਵੇਅਰਨੈਸ ਹੋਏਗੀ ਤਾਂ ਹੀ ਕਈ ਬੱਚਿਆਂ ਨੂੰ ਸਰ ਇੱਥੇ ਜਿਵੇਂ ਮੰਨ ਸਕਦੇ ਹਾਂ ਪਿੰਡ ਦੇ ਵਿੱਚ ਨਹੀਂ ਪਤਾ ਵੀ ਸਰ ਗਵਰਨਮੈਂਟ ਜੋਬ ਮਤਲਬ ਹੈ ਕੀ ਇਸ ਚੀਜ਼ ਦਾ, ਵੀ ਉਹਦਾ ਸਬਜੈਕਟਸ ਕੀ ਨੇ, ਸਿਲੇਬਸ ਕੀ ਹੈ। ਉਹੀ ਚੀਜ਼ ਅਸੀਂ ਸਰ ਅਸੀਂ ਅਵੇਅਰਨੈਸ ਆਪਦੀ ਫੈਲਾਉਣਾ ਚਾਹੁੰਦੇ ਹਾਂ ਆਪਦੇ ਏਰੀਆ ਦੇ ਵਿੱਚ, ਤਾਂ ਕਿ ਜੋ ਬੈਕਵਰਡ ਏਰੀਆ ਸਰ ਉਹਨੂੰ ਅਸੀਂ ਅਪਵਰਡ ਹੀ ਕਰੀਏ, ਹੁਣ ਬੈਕਵਰਡ ਸਾਡਾ ਏਰੀਆ ਨਾ ਗਿਣਿਆ ਜਾਵੇ।
ਬਿਲਕੁਲ। ਨਹੀਂ, ਤੁਸੀਂ ਤਾਂ ਤੁਹਾਡਾ ਤੇ ਏਰੀਆ I think ਤੁਹਾਡਾ ਪਿੰਡ ਜਿੱਦਾਂ ਤੁਸੀਂ ਤਾਂ ਬਿਲਕੁਲ ਕੋਈ ਬੈਕਵਰਡ ਗੱਲ ਰਹਿ ਹੀ ਨਹੀਂ ਗਈ ਇਹਦੇ ਵਿੱਚ, ਜਿੱਦਾਂ ਤੁਹਾਡੇ ਪਿੰਡ ਨੇ ਤੁਹਾਡੇ ਪਿੰਡ ਨੇ ਇੰਨਾ ਵੀ ਹੱਲਾ ਮਾਰਿਆ, ਲਾਇਬ੍ਰੇਰੀ ਖੋਲ੍ਹੀ ਆ, ਇਹ ਬਹੁਤ ਵੱਡੀ ਚੀਜ਼ ਆ। ਤੇ ਤੁਸੀਂ ਇੱਕ ਬਹੁਤ ਜ਼ਰੂਰੀ ਵੀ ਗੱਲ ਕਹੀ ਆ, ਇੰਪੋਰਟੈਂਟ ਗੱਲ, ਭਈ ਤੁਸੀਂ ਸੋਚਿਆ ਸੀਗਾ ਕਿ ਬਾਰਡਰ ਏਰੀਆ ਬਸ ਫੌਜ ਤੇ ਹੋਣਗੇ, ਫੌਜੀ ਹੋਣਗੇ। ਇੱਕ ਤੁਸੀਂ ਸਾਈਕਲ ਜਿੱਦਾਂ ਤੋੜ ਦਿੱਤਾ, ਸਰਕਲ ਤੋੜਤਾ, ਜਿੱਦਾਂ ਭਈ ਉਹੀ ਘੜੀ ਘੜੀ ਜਾਣਾ, ਇੱਥੇ ਹੀ ਕਰਨਾ, ਚਲੋ ਠੀਕ ਆ, ਛੇਵੀਂ ਪਾਸ ਕਰ ਲਈ, ਦਸਵੀਂ ਪਾਸ ਕਰ ਲਈ, ਪਰ ਤੁਸੀਂ ਤਾਂ ਤੁਸੀਂ ਬਿਯੋਂਡ ਚੱਲ ਗਏ।
ਹਾਂਜੀ।
ਹੁਣ ਤੁਹਾਡਾ ਹੋਲ ਜਨਰੇਸ਼ਨ ਹੀ ਚੇਂਜ ਹੋ ਗਿਆ, ਤੁਹਾਡਾ ਪਿੰਡ ਹੀ ਇੱਕ ਇਹ ਕਹਿ ਲਓ ਬਹੁਤ ਮਾਡਰਨ ਹੱਬ ਬਣ ਗਿਆ ਓਪਰਚੁਨਿਟੀਜ਼ ਦਾ। ਤੇ ਜਦੋਂ ਸੰਗਤ ਇਹ ਸੁਣੂਗੀ, ਸੰਗਤ ਵੀ ਬੜੀ ਖ- ਅਹ ਖੁਸ਼ ਹੋਊਗੀ ਭਈ ਦੇਖੋ ਤੁਸੀਂ ਬੈਕਵਰਡ ਤੋਂ ਫੋਰਵਰਡ ਕਰ ਦਿੱਤਾ ਏਰੀਆ ਦਸ ਟਾਈਮਸ। ਇਹ ਇਹ ਬਾਕੀ ਜਿਹੜੇ ਪਿੰਡਾਂ ਦੀ ਬਹੁਤ ਇਨਸਪੀਰੇਸ਼ਨ ਆ। ਹੁਣ ਇੱਥੇ ਵੀ ਛੇ ਸੱਤ ਕੁ ਵਜੇ ਸਵੇਰ ਦੇ ਜਦੋਂ ਕਹਿੰਦੇ ਮੈਂ ਰਿਕਾਰਡ ਅਸੀਂ ਰਿਕਾਰਡ ਕਰਨਾ ਲਾਇਬ੍ਰੇਰੀ ਦਾ। ਇੱਕ ਤਾਂ ਹੁੰਦੀ ਜਦੋਂ ਕੋਈ ਪੜ੍ਹੂਗਾ ਲਾਇਬ੍ਰੇਰੀ ਕਹਿਣਾ, ਦੂਜੀ ਪਰ ਪ੍ਰਾਪਤੀ ਕੀ ਆ ਲਾਇਬ੍ਰੇਰੀ ਦੀ, ਉਹਦੀ ਆਊਟਪੁੱਟ ਕੀ ਆ। ਹੁਣ ਤੁਸੀਂ ਜੋ ਸਾਰੇ ਕੁੜੀਆਂ ਮੁੰਡੇ ਆਏ ਆ, ਤੁਸੀਂ ਇੱਕ ਬਹੁਤ ਵੱਡੀ ਪ੍ਰਾਪਤੀ ਕੀਤੀ ਆ। ਇਹ ਇਕੱਲੀ ਲਾਇਬ੍ਰੇਰੀ ਨਹੀਂ ਗੀ, ਇੱਕ ਇਹ ਆਸਾਂ ਦਾ ਘਰ ਬਣ ਗਿਆ ਭਈ ਸਾਨੂੰ ਇੱਕ ਓਪਰਚੁਨਿਟੀ ਮਿਲੂਗੀ ਇਹ ਕੋਈ ਫਰਕ ਨਹੀਂ ਇੱਥੇ ਗਰੀਬੀ ਗਰੂਬੀ ਦਾ, ਤੇ ਅਸੀਂ ਇਕੁਅਲੀ ਪੜਾਂਗੇ। ਮੈਂ ਸਾਰੇ ਮੈਂ ਆਪਣੇ ਦਿਲੋਂ ਕਹਿੰਦਾ, ਜਿਹੜੇ ਦਿਨ ਦਿਹਾੜੀ ਸੇਵਾ ਤੁਸੀਂ ਵਿੱਚ ਕਰ ਰਹੇ ਸੇਵਾ, ਹੁਣ ਹੋਰ ਵੀ ਕਰ ਰਹੇ ਲਾਇਬ੍ਰੇਰੀ ਸੇਵਾ, ਬਹੁਤ ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਤੁਹਾਡੇ ਨਾਲ ਕਿੱਦਾਂ ਨਹੀਂ ਖੜੇ ਹੋ ਸਕਦੇ? ਬਿਲਕੁਲ ਖੜੇ ਆ, ਇੰਪਰੂਵਮੈਂਟ ਕਰਾਂਗੇ। ਤੁਸੀਂ ਸੁਜੈਸ਼ਨ ਦਿਓ ਇੱਕ ਦੂਜੇ ਨਾਲ।
ਜੀ ਸਰ, ਅਸੀਂ khalsa aid ਦਾ ਬਹੁਤ ਜ਼ਿਆਦਾ ਥੈਂਕਫੁਲ ਹੈਗੇ ਹਾਂ, ਕਿਉਂਕਿ ਜੋ ਰੂਟਸ ਦੁਬਾਰਾ ਲਾਈਆਂ ਨੇ khalsa aid ਨੇ ਹੜ੍ਹਾਂ ਤੋਂ ਬਾਅਦ ਜੋ ਪਾਣੀ ਇੱਥੇ ਹੋ ਗਿਆ ਸੀ, ਅਸੀਂ ਉਹਨਾਂ ਵਾਸਤੇ ਬਹੁਤ ਥੈਂਕਫੁਲ ਹਾਂ, ਕਿਉਂਕਿ ਜੋ khalsa aid ਵਰਲਡ ਲੈਵਲ ਤੇ ਕਰ ਰਹੀ ਹੈ ਜੋ ਆਪਦੀ ਸੇਵਾ, ਬਹੁਤ ਬਹੁਤ ਅਸੀਂ ਥੈਂਕਫੁਲ ਹੈਗੇ ਹਾਂ ਉਸ ਚੀਜ਼ ਵਾਸਤੇ ਵੀ ਸਾਡੀ ਲਾਇਬ੍ਰੇਰੀ ਦੇ ਰੂਟਸ ਦੁਬਾਰਾ ਲੱਗ ਗਈਆਂ ਨੇ ਸਰ।
ਤੇ ਦੋ ਨਾ ਨਾ ਬਿਲਕੁਲ, ਪਰ ਸੰਗਤ ਜਿਹੜੀ ਬਾਹਰਲੀ ਤੁਹਾਡੇ ਗੱਲਾਂ ਸੁਣੂਗੀ, ਉਹ ਬੜੇ ਖੁਸ਼ ਹੋਊਗੇ, ਕਿਉਂਕਿ ਉਹ ਦਾਨ ਸਾਨੂੰ ਦਿੰਦੇ ਆ ਵੀ ਅਸੀਂ ਚੰਗੀ ਤਰ੍ਹਾਂ ਮੂਹਰੇ ਸੇਵਾ ਕਰੀਏ। ਹੁਣ ਤੁਸੀਂ ਦਿਖਾਲਤਾ ਦੁਨੀਆ ਨੂੰ ਵੀ ਦੇਖੋ, ਅਸੀਂ ਹੈਗੇ ਜਿੱਦਾਂ ਨਿੱਕਾ ਜਿਹਾ ਪਿੰਡ ਆ ਬਾਹਰ ਬਾਰਡਰ ਤੇ, ਪਰ ਸਾਡੀ ਪ੍ਰਾਪਤੀ ਦੇਖੋ ਕਿੰਨੀ ਲੈਵਲ ਤੇ ਜਾ ਰਹੀ ਆ। ਇਹ ਅਸੀਂ ਅਸੀਂ ਵੀ ਧੰਨਵਾਦੀ ਸਾਡੀ ਸੰਗਤ ਦਾ ਜਿਹੜੇ ਦਸਵੰਧ ਦਿੰਦੇ ਸਾਨੂੰ ਦੁਨੀਆ ਦੇ ਵਿੱਚ। ਹੁਣ ਭਾਈ ਸਾਹਿਬ ਇੱਦਾਂ ਕਰਿਓ, ਸਾਰੇ ਜਾਣੇ ਤੁਸੀਂ, ਕੁੜੀਆਂ ਮੁੰਡੇ, ਤੁਸੀਂ ਸਾਰੇ ਗਰੋਨ ਅਪ ਆ, ਐਡਲਟਸ ਆ, ਆਪਣੇ ਜਿਹੜੇ ਸੇਵਾਦਾਰ ਆ, ਬਹਿ ਕੇ ਵਿਚਾਰ ਕਰ ਲਓ ਇੱਕ ਦੋ ਹਫ਼ਤਾ ਭਈ ਤੁਹਾਡਾ ਫਿਊਚਰ ਕੀ। ਸਾਨੂੰ ਲੱਗ ਗਿਆ, ਰਿਕੁਐਸਟ ਆ ਗਈ ਸਾਨੂੰ ਜਿੱਦਾਂ ਭਈ ਰੀਵਾਇਰਿੰਗ ਕਰਨੀ, ਏਅਰ ਕੰਡੀਸ਼ਨਿੰਗ ਕਰਨੀ ਤੇ ਸ਼ੈੱਡ ਬਣਾਉਣੀ, ਨੋ ਪ੍ਰੋਬਲਮ। ਤੁਸੀਂ ਹੋਰ ਵੀ ਵਿਚਾਰ ਕਰ ਲਓ ਦੋ ਕੁ ਹਫ਼ਤੇ ਬਹਿ ਕੇ, ਥੋੜ੍ਹਾ ਜਿਹਾ ਥਿੰਕ ਕਰ ਲਓ, ਵਿਚਾਰ ਕਰਕੇ ਹੋਰ ਵੀ ਦੱਸੋ ਤੁਹਾਡਾ ਨੈਕਸਟ ਫਾਈਵ ਇਅਰ ਪਲਾਨ ਕੀ ਲਾਇਬ੍ਰੇਰੀ ਦਾ। ਅਸੀਂ ਤੁਹਾਡੇ ਨਾਲ ਬਿਲਕੁਲ ਸਾਥ ਦੇਵਾਂਗੇ, ਜੋ ਵੀ ਚਾਹੁੰਦੇ ਆ ਤੁਸੀਂ ਡਟ ਕੇ ਸੇਵਾ ਕਰੀ ਜਾਓ। ਬਿਲਕੁਲ ਅਸੀਂ ਤੁਹਾਡੇ ਨਾਲ ਖੜੇ ਹਾਂ।
ਜੀ sir, thank
Thank you sir.
So thank you ਤੁਹਾਡਾ
ਬਹੁਤ
you so much.
ਸਾਰਿਆਂ ਦਾ।
ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡੇ ਪਰਿਵਾਰ ਵੀ ਖੁਸ਼ ਆ ਫਿਰ?
ਹਾਂਜੀ, ਮੇਨ ਗੱਲ ਸਰ
ਹਾਂਜੀ ਹਾਂਜੀ।
ਸੋ ਚਲੋ ਜਦੋਂ ਅਸੀਂ ਹਾਂਜੀ
ਫੈਮਿਲੀ ਫੈਮਿਲੀਜ਼ ਵਾਲੇ, ਮੇਨ ਗੱਲ ਇਹ ਹੈ ਕਿ ਸਰ ਜਦੋਂ ਬੱਚਾ ਕੋਈ ਕਿਸੇ ਫੈਮਿਲੀ 'ਚ ਉੱਠਦਾ ਹੈ, ਜਿਨ੍ਹਾਂ ਨੇ ਕਦੇ ਇੱਕ ਪੰਦਰਾਂ ਤੋਂ ਵੀਹ ਹਜ਼ਾਰ ਜਾਂ ਪੱਚੀ ਹਜ਼ਾਰ, ਸੋਰੀ ਮੈਂ ਇੱਕ ਟਰਮ ਦੀ ਗੱਲ ਕਰ ਰਿਹਾ, ਵੀ ਉਹ ਸੋਚ ਰੱਖਦੇ ਸੀ ਆਫਿਸਰ ਲੈਵਲ ਦੇ ਵਿੱਚ, ਜੇਕਰ ਉਹ ਬੱਚਾ ਪੱਚੀ ਹਜ਼ਾਰ ਦੇ ਵਾਲੇ ਸੋਚ ਵਾਲੇ ਲੈ ਕੇ ਜੇ ਲਾਇਬ੍ਰੇਰੀ ਵਿੱਚ ਤਿਆਰੀ ਕਰਦਾ, ਲੱਖ ਲੱਖ ਡੇਢ ਡੇਢ ਲੱਖ ਸੈਲਰੀ ਲੈ ਰਿਹਾ ਆਫਿਸਰਸ ਲੈਵਲ ਤੇ, ਤਾਂ ਬਹੁਤ ਮਾਣ ਵਾਲੀ ਗੱਲ ਹੋ ਜਾਂਦੀ ਹੈ ਸਰ ਪਿੰਡ ਦੇ ਵਿੱਚ, ਕਿਉਂਕਿ ਸਾਡੇ ਇੱਥੇ ਬਹੁਤ ਕੈਂਡੀਡੇਟ ਸਰ ਸਿਲੈਕਟਡ ਹੋਏ ਨੇ ਆਫਿਸਰਸ ਲੈਵਲ ਤੇ ਵੀ।
ਬਿਲਕੁਲ ਅਮੇਜ਼ਿੰਗ। ਨਹੀਂ ਨਹੀਂ, ਬਹੁਤ ਅਮੇਜ਼ਿੰਗ, ਅਮੇ it's super amazing ਆ ਇੱਥੇ ਸੁਣ ਕੇ ਗੱਲਾਂ, ਕਿਉਂਕਿ ਔਨ- ਮੈਂ ਸੱਚੀ ਮੈਂ ਤੁਹਾਨੂੰ ਸੱਚ ਬੋਲਦਾ, ਜਦੋਂ ਕਹਿੰਦੇ ਲਾਇਬ੍ਰੇਰੀ, ਮੈਂ ਕਿਹਾ ਚਲੋ ਲਾਇਬ੍ਰੇਰੀ ਦੀ ਗੱਲ ਚੱਲਦੀ ਆ, ਜਦੋਂ ਲੱਗਦਾ ਪਤਾ ਕੀ ਪ੍ਰਾਪਤੀ ਕੀਤੀ ਤੁਸੀਂ, ਕਿੰਨਾ ਪੜ੍ਹਨਾ ਚਾਹੁੰਦੇ, ਤੁਸੀਂ ਦਿਖਾ ਵੀ ਦਿੱਤਾ, ਤੁਸੀਂ ਬੈਂਕਿੰਗ ਜਾ ਰਹੇ, ਅਮੇਜ਼ਿੰਗ ਐਬਸੋਲੂਟਲੀ। ਦੇਖਿਓ ਸੰਗਤ ਕਿੰਨੀ ਖੁਸ਼ ਹੋਊਗੀ। ਤਾਂ ਮੈਂ ਮੁੜ ਕੇ ਫੇਰ ਕਹੂੰਗਾ, ਜਿਨ੍ਹਾਂ ਨੇ ਲਾਇਬ੍ਰੇਰੀ ਖੋਲ੍ਹੀ ਆ, ਲੱਖ ਲੱਖ ਵਧਾਈਆਂ, because ਇਹ ਸੋਚ ਵਧਾਈਆਂ ਯੋਗ ਆ ਤੇ ਤੁਸੀਂ ਨੈਕਸਟ ਜਨਰੇਸ਼ਨ ਆ, ਤੁਸੀਂ ਚੱਕੀ ਜਾਓ। ਸਾਨੂੰ ਟੀਮ ਨਾਲ, ਸਾਡੇ ਟੀਮ ਨਾਲ ਕੰਟੈਕਟ ਰੱਖੋ, ਸਾਡੇ ਆਫਿਸ ਵੀ ਆਓ ਤੇ ਵਿਚਾਰ ਕਰੋ ਆ ਕੇ ਸਾਡੇ ਕੀ ਤੁਹਾਨੂੰ ਹੋਰ ਚਾਹੀਦਾ। ਅਸੀਂ ਗਾਰੰਟੀ ਕਰਦੇ ਹਾਂ, ਤੁਹਾਡੇ ਨਾਲ ਖੜੇ ਹਾਂ, ਤੁਸੀਂ ਬਸ ਸੇਵਾ ਕਰੀ ਜਾਓ, ਚੜ੍ਹਦੀ ਕਲਾ ਜਾਓ ਤੇ ਆਪਣੇ ਪਿੰਡ 'ਚ ਚੱਕ ਕੇ ਦੂਜੇ ਪਿੰਡ ਵਿੱਚ ਚੱਕੋ ਸਾਨੂੰ ਜੁੜ ਕੇ।
ਜੀ ਸਰ, ਅਵੇਅਰਨੈਸ ਫੈਲ ਰਹੀ ਹੈ, ਨਾਲ ਦੇ ਪਿੰਡਾਂ 'ਚ ਲਾਇਬ੍ਰੇਰੀ ਖੁੱਲ੍ਹ ਰਹੀ ਹੈ। ਇਸ ਤੋਂ ਇਲਾਵਾ ਪ੍ਰਾਈਵੇਟ ਲਾਇਬ੍ਰੇਰੀਜ਼ ਵੀ ਸਾਡੇ ਪਿੰਡ ਵਿੱਚ ਹੋਰ ਖੁੱਲ੍ਹ ਰਹੀਆਂ ਸਰ। ਅਵੇਅਰਨੈਸ ਕਾਫੀ ਵੱਡੇ ਲੈਵਲ ਤੇ ਸਰ ਜਾ ਰਹੀ ਹੈ।
ਬਹੁਤ ਵਧੀਆ ਅਵੇਅਰਨੈਸ ਆ ਬਿਲਕੁਲ।
ਹਾਂਜੀ
ਇਦਾਂ ਦੇ ਇਦਾਂ ਦੇ ਕੰਪੀਟੀਸ਼ਨ ਬਣਨੇ ਚਾਹੀਦੇ, ਹੋਰ ਲਾਇਬ੍ਰੇਰੀਆਂ ਖੋਲ੍ਹੋ ਤੇ ਤੁਸੀਂ ਆਪ ਸਾਡੀ ਟੀਮ ਨਾਲ ਮਗਰੋਂ ਗੱਲ ਕਰ ਲਿਓ ਆਪਣੇ ਸਾਹਿਬ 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 ਨਾਲ ਬਹਿ ਕੇ, ਭਾਈ ਸਾਹਿਬ ਨਾਲ ਬਹਿ ਕੇ, ਤੇ ਦੱਸਿਓ ਹੋਰ ਕੀ ਚਾਹੀਦਾ।
ਜੀ।
ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀ ਸਾਨੂੰ ਅੱਜ ਮੂਹਰੇ ਆ ਕੇ ਸਾਡੇ ਨਾਲ ਗੱਲ ਕੀਤੀ ਆ, ਦੁਨੀਆ ਨੂੰ ਦੱਸਿਆ ਵੀ ਕਿੰਨੀ ਰੋਸ਼ਨੀ ਆ ਹਨੇਰੇ ਵਿੱਚ। ਕਈ ਅਸੀਂ ਸੋਚਦੇ ਪੰਜਾਬ 'ਚ ਇੰਨਾ ਹਨੇਰਾ ਆ ਗਿਆ, ਇੰਨੀ ਗਰੀਬੀ, ਇੰਨਾ ਕੁਛ ਕਰ ਨਹੀਂ ਰਿਹਾ, ਤੇ ਤੁਸੀਂ ਤਾਂ ਬਿਲਕੁਲ ਹੀ ਅਹ, ਇਹ ਬਿਲਕੁਲ ਹੀ ਦੇਖੋ ਹਨੇਰੇ ਚੋਂ ਕੱਢ ਕੇ ਤੇ ਇੰਨੀ ਲੋ ਪਾਤੀ ਆ, ਲੋਕਾਂ ਦੀਆਂ ਆਸਾਂ ਪੂਰ ਹੋ ਪੂਰਨ ਹੋ ਰਹੀਆਂ। ਸੋ ਸਾਨੂੰ ਬੜੀ ਖੁਸ਼ੀ ਆ, ਤੁਹਾਡਾ ਬਹੁਤ ਧੰਨਵਾਦ।
Thank you sir so
Thank you sir.
Thank you, thank you, thank you.
much, thank you so much.
So ਸੰਗਤ ਜੀ, ਅਹ, ਤੁਸੀਂ ਜੋ ਅਹ, ਦੇਖਿਆ, ਇੰਗ- ਅੰਗਰੇਜ਼ੀ ਅੰਗਰੇਜ਼ੀ ਵਿੱਚ ਮਿਰਕਲ ਕਹਿੰਦੇ, miracle, it's a miracle. Border area ਦੇ ਵਿੱਚ ਜਿਹਨੂੰ ਕਿਹਾ ਗਿਆ ਸੀ ਬੈਕਵਰਡ ਪਿੰਡ ਆ, ਅੱਜ ਉਹ ਦੇਖੋ ਕਿੰਨੇ ਪੜ੍ਹੇ ਲਿਖੇ ਨੌਜਵਾਨ ਕੁੜੀਆਂ ਮੁੰਡੇ ਉੱਥੇ। ਇੱਕ ਲਾਇਬ੍ਰੇਰੀ ਨੇ ਚੇਂਜ ਕਰਤਾ, ਚਾਰ ਪੰਜ ਸਾਲ ਤੋਂ ਇੱਕ ਥਾਂ ਦਿੱਤਾ ਉਹਨੂੰ, ਸੇਫ ਥਾਂ ਦਿੱਤਾ, ਜਿੱਥੇ ਜਾ ਕੇ ਉੱਥੇ ਜਾ ਕੇ ਆਪਣੀ ਪੜ੍ਹਾਈ ਲਿਖਾਈ ਕਰ ਸਕਦੇ ਆ। ਉਹ ਆਪ ਕੁੜੀਆਂ ਨੇ ਵੀ ਕਿਹਾ, ਮੁੰਡਿਆਂ ਨੇ ਵੀ ਕਿਹਾ, ਇੱਥੇ ਆ ਕੇ ਸਾਨੂੰ ਬਹੁਤ ਸਹੂਲਤਾਂ ਮਿਲੀਆਂ। khalsa aid ਨੇ ਲਾਇਬ੍ਰੇਰੀ ਦਾ ਫੰਡਿੰਗ ਮੁੜ ਕੇ ਕੀਤਾ, ਸਮਾਨ ਜਦੋਂ ਡੈਮੇਜ ਹੋ ਗਿਆ ਸੀ ਪਿਛਲੇ ਹੜ੍ਹਾਂ ਦੇ ਵਿੱਚ, ਤੁਹਾਨੂੰ ਪਤਾ ਹੈਗਾ ਪਿਛਲੇ ਸਾਲ, ਤੇ ਸਾਨੂੰ ਬੜੀ ਖੁਸ਼ੀ ਆ ਸਾਡੇ ਸੇਵਾਦਾਰ ਨੇ, ਸਾਡੀ ਟੀਮਾਂ ਨੇ ਜਾ ਕੇ ਗੱਲ ਸੁਣੀ ਆ ਤੇ ਪਿੰਡ ਵਾਲਿਆਂ ਨੇ ਰਲ ਮਿਲ ਕੇ ਲਾਇਬ੍ਰੇਰੀ ਮੁੜ ਕੇ ਫੇਰ ਖੋਲ੍ਹ ਦਿੱਤੀ। ਅਸੀਂ ਇਹਨਾਂ ਨਾਲ ਖੜ੍ਹੇ ਆ। ਜੇ ਪਿੰਡ ਦੇ ਵਿੱਚ ਕੋਈ ਪਿੰਡ ਇਹਦਾ ਕੋਈ ਇਨੀਸ਼ੀਏਟਿਵ ਲੈ ਰਿਹਾ ਸਾਂਝੇ ਥਾਂ ਤੇ, ਪ੍ਰਾਈਵੇਟ ਨਹੀਂ, ਸਾਂਝੇ ਥਾਂ ਤੇ, ਕਿਉਂਕਿ ਸਾਂਝੀ ਹੋਣੀ ਚਾਹੀਦੀ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹੋਵਾਂਗੇ। ਤੁਸੀਂ ਬਸ ਡਟ ਕੇ ਕਦਮ ਚੱਕੋ ਤੇ ਬਾਕੀ ਤੁਹਾਡਾ ਅਸੀਂ ਹੱਥ ਫੜਾਂਗੇ, ਕਿਉਂਕਿ ਸੰਗਤ ਸਾਨੂੰ ਡੋਨੇਸ਼ਨ ਦੇ ਰਹੀ ਆ। ਸੰਗਤ ਦੇ ਡੋਨੇਸ਼ਨ ਨਾਲ ਅਸੀਂ ਨਿੱਕੇ ਨਿੱਕੇ ਪਿੰਡ ਬਾਰਡਰਾਂ ਤੇ ਇਹਨਾਂ ਦੇ ਸਾਥ ਰਲ ਮਿਲ ਕੇ ਬਦਲ ਦਈਏ ਨਕਸ਼ਾ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।